ਹਾਂਜੀ ਬਾਈ ਜੀ, ਇੱਕ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਆ ਪਰਮਜੀਤ ਵੱਲੋਂ ਵੀ ਉਹਨਾਂ ਦੀ ਜ਼ਮੀਨ ਤੇ ਤੁਸੀਂ ਜਬਰੀ ਕਬਜ਼ਾ ਕਰਦੇ ਹੋ, ਉਹਨਾਂ ਕੋਲ ਸਟੇ ਹੈਗਾ, ਤੁਹਾਡੇ ਟਰੈਕਟਰ ਵੀ ਪੁਲਿਸ ਵੀ ਆਈ, ਮਾਮਲਾ ਵੀ ਦਰਜ ਹੋਇਆ ਤੁਹਾਡੇ ਤੇ। ਕੀ ਮਾਮਲਾ ਸਰ?
ਹਾਂਜੀ, ਬਿਲਕੁਲ। ਮਾਮਲਾ ਤਾਂ ਜੀ ਇਹ ਹੈ, ਜ਼ਮੀਨ ਹੈ ਜਿਹੜੀ ਉਹ ਮੇਰੇ ਨਾਨਾ ਜੀ ਦੀ ਹੈ ਅਤੇ ਮੇਰੀ ਮਦਰ ਨੂੰ ਅਤੇ ਮੇਰੀ ਮਾਸੀ ਜੀ ਨੂੰ ਵਿਰਾਸਤ ਆਈ ਹੈ ਜੀ 4.5 4 ਕਿੱਲੇ। ਤਾਂ ਮੇਰੀ ਮਾਸੀ ਜੀ ਨੇ ਰਜਿਸਟਰੀ ਕਰਾ ਤੀ ਹੈ ਮੇਰੀ ਮਦਰ ਨੂੰ। ਅੱਜ ਦੇ ਟਾਈਮ 'ਚ ਮੇਰੀ ਮਦਰ ਮਾਲਕ ਵਿਭਾਗ ਦੇ ਹਿਸਾਬ ਨਾਲ 9 ਕਿੱਲਿਆਂ ਦੀ ਮਾਲਕ ਹੈ ਜੀ। ਚਲੋ ਉਹ ਜ਼ਮੀਨ ਅਸੀਂ ਆਪਦੀ ਜਿਹੜੀ ਵਾਹ ਲਈ ਹੈ ਜੀ, ਅਸੀਂ ਆਪਦਾ ਉਹ 'ਤੇ ਕਬਜ਼ਾ ਕਰ ਲਿਆ। ਉਸ ਦੇ ਆਧਾਰ 'ਤੇ ਪੁਲਿਸ ਨੇ ਆਪਦੀ ਬਣਦੀ ਕਾਰਵਾਈ ਕਰਦੇ ਹੋਏ ਜੋ ਵੀ ਸੀਗਾ ਮੈਟਰ, ਉਸ ਦੇ ਹਿਸਾਬ ਨਾਲ ਸਾਡੇ 'ਤੇ ਪਰਚਾ ਦੇ ਦਿੱਤਾ ਜੀ। ਅਤੇ ਉਹ ਚਲੋ ਪੁਲਿਸ ਨੇ ਆਪਦੀ ਕਾਰਵਾਈ ਕਰਨੀ ਹੈ ਜੀ, ਉਹਨਾਂ ਨੇ ਆਪਦਾ ਕੰਮ ਕੀਤਾ, ਅਸੀਂ ਆਪਦਾ ਹੱਕ ਲੈਣਾ ਜੀ, ਅਸੀਂ ਆਪਦਾ ਕੰਮ ਕੀਤਾ। ਅਤੇ ਜਿਹੜੇ ਦਲਜੀਤ ਸਿੰਘ ਦੀਆਂ ਭੈਣਾਂ, ਉਹਨਾਂ ਦਾ ਹੱਕ ਇਹ ਲਗਾਤਾਰ ਨੱਪਣ ਦੀ ਕੋਸ਼ਿਸ਼ ਕਰ ਰਹੇ ਹੈ ਜੀ। ਤਾਂ ਇਸ ਚੀਜ਼ ਦਾ ਹੁਣ ਦੱਸੋ ਵੀ ਸਾਡੇ 'ਤੇ ਕੀ ਐਲੀਗੇਸ਼ਨ ਹੈ ਜੀ? ਅਸੀਂ ਤਾਂ ਆਪਦਾ, ਮੈਂ ਤਾਂ ਆਪਦੀ ਮਦਰ ਲਈ ਅਤੇ ਮਾਸੀ ਲਈ ਇਹਨਾਂ ਦੇ ਜਸਟਿਸ ਲਈ ਫਾਈਟ ਕਰ ਰਿਹਾ ਜੀ ਕਿ ਇਹਨਾਂ ਨੂੰ ਆਪਦਾ ਅਧਿਕਾਰ ਮਿਲੇ। ਇਹਨਾਂ ਨੇ 20 ਸਾਲ ਹੋ ਗਏ ਜੀ, ਆਪਦੇ ਮਾਂ ਵੀ ਮਰਵਾ ਲਈ ਇਹਨਾਂ ਬੰਦਿਆਂ ਨੇ, ਇਹਨਾਂ ਦੀ ਮਾਂ ਮਾਰਤੀ ਜੀ, ਇਹਨਾਂ ਦੀ ਭੈਣ ਮਾਰਤੀ, ਇਹਨਾਂ ਦਾ ਭਰਾ ਮਾਰਤਾ ਜੀ, ਸਾਰਾ ਘਰ ਖਤਮ ਕਰਤਾ ਅਤੇ ਹਜੇ ਇਹਨਾਂ ਦੀ ਜ਼ਮੀਨ ਫੇਰ ਨਹੀਂ ਛੱਡਣ ਲਈ ਤਿਆਰ ਜੀ।
ਉਹ ਕਹਿੰਦੇ ਜ਼ਮੀਨ ਗਰਦੌਰੀ ਸਾਡੇ ਨਾਲ ਹੈ, ਸਾਰਾ ਕੁਝ ਸਾਂਝੇ ਖਾਤੇ ਦਾ ਹੈਗਾ ਸਾਡੇ ਹੱਕ 'ਚ 9 ਕਿੱਲੇ।
ਬਿਲਕੁਲ ਸਾਂਝੇ ਖਾਤੇ 'ਚ।
ਅਦਾਲਤ ਦੇ ਉਹ ਸਟੇ ਲੈ ਕੇ ਫਿਰਦੇ ਆ, ਸਭ ਕੁਝ ਸਟੇ ਹੋਣ ਦੇ ਬਾਵਜੂਦ ਤੁਸੀਂ ਪੈਲੀ 'ਚ ਐਂਟਰ ਕਰ ਰਹੇ।
ਸਟੇ ਦੇਖੋ ਜੀ, ਸਟੇ ਦੇ ਜੇ ਤਾਂ ਮਾਲਕ ਨੇ ਗੁਰਦੀਪ ਕੌਰ ਅਤੇ ਬਲਵੀਰ ਕੌਰ, ਇਹਨਾਂ 'ਤੇ ਅਦਾਲਤ ਵੱਲੋਂ ਕੋਈ ਸਟੇ ਨਹੀਂ, ਕਿਉਂਕਿ ਇਹ ਕੋ ਓਨਰ ਨੇ ਜ਼ਮੀਨ 'ਚ, ਇਹਨਾਂ 'ਤੇ ਸਟੇ ਨਹੀਂ ਹੈਗਾ। ਜੇ ਸਟੇ ਹੈਗਾ ਤਾਂ ਉਹ ਇੱਕ ਅਲੱਗ ਵਿਸ਼ਾ ਹੈ ਕਿ ਮੈਂ 6 ਮਹੀਨੇ ਪਹਿਲਾਂ ਜ਼ਮੀਨ ਵਾਹੀ ਸੀ। ਇਹਨਾਂ ਨੇ ਅਦਾਲਤ ਨੂੰ ਕਿਹਾ ਕਿ ਇਹ ਬੰਦਾ ਇੰਟਰਫੇਅਰ ਕਰ ਰਿਹਾ ਸਾਡੀ ਪੋਜੈਸ਼ਨ 'ਚ, ਤਾਂ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਕਹਿਤਾ ਕਿ ਡਿਫੈਂਡੈਂਟਸ ਨੂੰ, ਕਿਉਂਕਿ ਅਸੀਂ ਉਹਦੇ 'ਚ ਡਿਫੈਂਡੈਂਟਸ ਹਾਂ ਜੀ, ਵੀ ਇਹਨਾਂ ਨੂੰ ਰਿਸਟ੍ਰੇਨ ਕਰੋ ਪ੍ਰੋਪਰਟੀ ਤੋਂ। ਤਾਂ ਉਹਦੇ 'ਤੇ ਸਟੇ ਹੋਇਆ ਹੋਇਆ ਜੀ। ਉਹਨਾਂ ਨੇ ਕਿਹਾ ਕਿ ਡਿਫੈਂਡੈਂਟਸ ਨੂੰ ਰਿਸਟ੍ਰੇਨ ਕਰੋ, ਉਹਦੇ 'ਚ ਡਿਫੈਂਡੈਂਟ ਮੈਂ ਜੀ ਅਤੇ ਇੱਕ ਮੁੰਡਾ ਹੋਰ ਹੈ। ਤਾਂ ਸਾਡਾ ਤਾਂ ਉਸ ਜ਼ਮੀਨ ਨਾਲ ਕੋਈ ਤਾਲੁਕਾਤ ਹੀ ਨਹੀਂ, ਅਸੀਂ ਤਾਂ ਮਾਲਕ ਵੀ ਨਹੀਂ ਜੀ, ਸਾਡੀ ਉਹਦੇ 'ਚ ਕੋਈ ਇੰਟਰਫੇਰੈਂਸ ਨਹੀਂ।
ਤੁਹਾਡੇ ਤੇ ਮਾਮਲਾ ਦਰਜ ਹੋਇਆ?
ਨਹੀਂ, ਮੇਰੇ 'ਤੇ ਨਹੀਂ ਹੋਇਆ ਜੀ, ਮੈਂ ਤਾਂ ਉੱਥੇ ਹੈ ਹੀ ਨਹੀਂ ਜੀ, ਨਾ ਹੀ ਮੈਂ ਗਿਆ ਜੀ। ਜਿਹੜੇ ਬੰਦੇ ਉੱਥੇ ਮੌਕੇ 'ਤੇ ਸਾਹਿਬ ਗਏ ਨੇ ਜਾਂ ਜੋ ਵੀ ਪੁਲਿਸ ਨੇ ਆਪਦੀ ਕਾਰਵਾਈ ਕੀਤੀ ਹੈ, ਉਹਨਾਂ ਨੇ ਮੌਕੇ 'ਤੇ ਜਾ ਕੇ ਸਾਰਾ ਕੁਛ ਦੇਖ ਕੇ ਜਿਹੜੀ ਮਸ਼ੀਨਰੀ ਉੱਥੇ ਸੀਗੀ ਉਹ ਥਾਣੇ ਲੈ ਕੇ ਆਏ ਜੀ। ਇੱਕ ਟਰੈਕਟਰ ਸਾਡਾ, ਕਲਟੀਵੇਟਰ, ਮੇਰੀ ਮਦਰ ਅਤੇ ਮੇਰੀ ਮਾਸੀ ਜੀ ਨੇ, ਇੱਕ ਮੇਰੇ ਮਾਮਾ ਜੀ ਨੇ, ਸਾਡੇ ਰਿਲੇਟਿਵ ਨੇ, ਇਹਨਾਂ 'ਤੇ ਪਰਚਾ ਦਰਜ ਹੋਇਆ ਜੀ, ਕਿਉਂਕਿ ਇਹ ਮੌਕੇ 'ਤੇ ਸੀਗੇ ਜੀ। ਮੈਂ ਤਾਂ ਉਸ ਪਿੰਡ ਜਦੋਂ ਮੈਨੂੰ ਮਾਣਯੋਗ ਅਦਾਲਤ ਨੇ ਕਿਹਾ ਵੀ ਤੁਸੀਂ ਇੰਟਰਫੇਅਰ ਨਹੀਂ ਕਰਨਾ, ਮੈਂ ਨਹੀਂ ਕਰਦਾ ਜੀ। ਬਟ ਉਹ ਸਟੇ ਮੇਰੇ 'ਤੇ ਬਾਈ ਨੇਮ ਵੀ ਨਹੀਂ ਹੈਗਾ ਜੀ। ਉਹਦੇ 'ਚ ਇਹ ਹੈ ਕਿ ਡਿਫੈਂਡੈਂਟਸ ਨੂੰ ਰਿਸਟ੍ਰੇਨ ਕਰੋ, ਉਹਦੇ 'ਚ ਡਿਫੈਂਡੈਂਟਸ ਅਸੀਂ ਹਾਂ ਜੀ। ਇਹ ਚੀਜ਼ ਬਿਲਕੁਲ ਹੈਗੀ ਹੈ, ਇਹਦੇ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ। ਬਟ ਮਾਲਕਾਂ 'ਤੇ ਕੋਈ ਸਟੇ ਨਹੀਂ ਜੀ, ਅਤੇ ਜਿਹੜੇ ਮਾਲਕ ਹੈ ਉਹਨਾਂ ਨੇ ਆਪਦਾ ਹੱਕ ਲੈਣਾ ਹੀ ਲੈਣਾ ਜੀ। ਇਹ ਕਾਨੂੰਨ ਨੇ ਇਹਨਾਂ ਨੂੰ ਜ਼ਮੀਨ ਦਿੱਤੀ ਹੈ। 2000 ਸੰਨ 'ਚ ਮੇਰੇ ਨਾਨਾ ਜੀ ਦੀ ਡੈਥ ਹੋਈ ਸੀ, ਉਦੋਂ ਦੀ ਇਹਨਾਂ ਦੀ ਵਿਰਾਸਤ ਦੀ ਜ਼ਮੀਨ ਹੈ ਜੀ। ਪਿਤਾ ਤੋਂ ਬੱਚਿਆਂ ਨੂੰ ਵਿਰਾਸਤ ਆਉਂਦੀ ਹੀ ਹੁੰਦੀ ਹੈ, ਉਹ ਹੱਕਦਾਰ ਹੁੰਦੇ ਆ ਜੀ। ਤਾਂ ਇਹਨਾਂ ਕੋਲੇ ਆਪਦੀ ਵਿਰਾਸਤੀ ਜ਼ਮੀਨ ਹੈ ਜੀ, ਆਪਦੀ ਜ਼ਮੀਨ ਦਾ ਹੱਕ ਕੁੜੀਆਂ ਨੇ ਲੈਣਾ ਹੀ ਲੈਣਾ ਜੀ। ਜੇ ਉਹ ਮੇਰੇ ਨਾਨਾ ਜੀ ਦੇ 5 ਬੱਚੇ ਸੀ, ਹਰ ਇੱਕ ਨੂੰ ਆਪਦਾ ਆਪਦਾ ਹੱਕ ਮਿਲਿਆ ਹੋਇਆ ਜੀ। ਇਹਨਾਂ ਕੋਲੇ ਆਪਦਾ ਅਧਿਕਾਰ ਹੈਗਾ, ਹਾਲਾਂਕਿ ਇਹਨਾਂ ਨੇ ਬੰਦੇ ਮਾਰੇ ਸੀ, ਫਿਰ ਵੀ ਆਪਦੀ ਉਹਨਾਂ ਦੀ ਜ਼ਮੀਨ 'ਚੋਂ ਆਪਦਾ ਹੱਕ ਇਹਨਾਂ ਕੋਲੇ ਹੈਗਾ ਜੀ। ਬਟ ਸਾਡਾ ਹੱਕ ਤਾਂ ਸਾਨੂੰ ਮਿਲਣਾ ਚਾਹੀਦਾ ਨਾ ਜੀ। ਇਹ ਇਹਨਾਂ ਦੋਵਾਂ ਦਾ ਕੀ ਕਸੂਰ ਹੈ ਜੀ?
ਇਹ ਗੱਲ ਹੈ ਜੀ।